ਪੰਜਾਬ ਦੇ Ludhiana ਦੇ ਵਿੱਚ ਅੱਜ ਸਵੇਰੇ ਸੱਤ ਵਜੇ ਗਿੱਲ ਚੌਕ ਨਜ਼ਦੀਕੀ Gill Market H D F C bank ਦੇ ਨਜ਼ਦੀਕੀ ਕਬਾੜ ਦੇ ਗੋਦਾਮ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਗਿੱਲ ਚੌਕ ਗਿੱਲ ਮਾਰਕੀਟ ਦੇ ਨਜ਼ਦੀਕੀ ਅੱਗ ਲੱਗੀ ਹੈ। ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਹੁੰਦਾ ਹੈ। ਅੱਗ ਲੱਗਣ ਦੇ ਕਾਰਨ ਪੂਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਸਵੇਰੇ ਕਿਸੇ ਰਾਹਗੀਰ ਨੇ ਗੋਦਾਮ ਦੇ ਵਿੱਚ ਧੂੰਆਂ ਨਿਕਲਦਾ ਵੇਖਿਆ, ਜਿਸ ਤੋਂ ਬਾਅਦ ਸ਼ੋਰ ਮਚਾਇਆ ਜਾਂਦਾ ਹੈ। ਨਜ਼ਦੀਕੀ ਲੋਕਾਂ ਨੇ ਗੋਦਾਮ ਦੇ ਮਾਲਕ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਅੱਗ ਬਹੁਤ ਜ਼ਿਆਦਾ ਭਿਆਨਕ ਸੀ। Ludhiana ਦੇ ਗਿੱਲ ਮਾਰਕੀਟ ਨਜ਼ਦੀਕੀ ਅੱਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲੋਕਾਂ ਨੇ ਖੁਦ ਵੀ ਅੱਗ ਬੁਝਾਉਣ ਦੀ ਕਾਫੀ ਕੋਸ਼ਿਸ਼ ਕੀਤੀ ਹੈ। ਬੜੀ ਮੁਸ਼ੱਕਤ ਤੋਂ ਬਾਅਦ ਭੜਕਦੀ ਅੱਗ ਤੇ ਕਾਬੂ ਪਾਇਆ ਜਾਂਦਾ ਹੈ। ਅੱਗ ਕਿਸ ਮੰਜ਼ਿਲ ਤੋਂ ਭੜਕੀ, ਇਹ ਅਜੇ ਪਤਾ ਨਹੀਂ ਲੱਗ ਸਕਿਆ। ਅੱਗ ਨੇ ਪੂਰੀ ਬਿਲਡਿੰਗ ਨੂੰ ਚਪੇਟ ਦੇ ਵਿੱਚ ਲੈ ਲਿਆ। ਵੱਧਦੀ ਅੱਗ ਦੇ ਕਾਰਨ ਨਜ਼ਦੀਕੀ ਇਮਾਰਤਾਂ ਤੋਂ ਲੋਕ ਬਾਹਰ ਨਿਕਲਣ ਲੱਗੇ ਅਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਵਿੱਚ ਸਹਿਮ ਹੈ। ਘਟਨਾ ਵਾਲੀ ਥਾਂ ਤੇ ਪੁੱਜੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਬੁਝਾਉਣ ਦਾ ਕੰਮ ਤੇ ਰਾਹਤ ਕਾਰਜ ਜਲਦੀ ਸ਼ੁਰੂ ਕੀਤੇ ਨੇ। ਫਾਇਰ ਆਫੀਸਰ ਲੋਕਲ ਅੱਡਾ ਤੋਂ ਮਿਲੀ ਜਾਣਕਾਰੀ ਮੁਤਾਬਕ ਕਰੀਬ ਪੰਜ ਦਮਕਲ ਵਿਭਾਗ ਦੀਆਂ ਗੱਡੀਆਂ ਅੱਗ ਬੁਝਾਉਣ ਦੇ ਲਈ ਲਗਾਈਆਂ ਗਈਆਂ ਨੇ। ਅੱਗ ਦੇ ਅਸਲ ਕਾਰਨਾਂ ਦਾ ਪਤਾ ਅੱਗ ਬੁਝਣ ਤੋਂ ਬਾਅਦ ਹੀ ਲੱਗੇਗਾ। ਫਿਲਹਾਲ ਰਾਹਤ ਕਾਰਜ ਜਾਰੀ ਨੇ।
ਯਾਰ ਮਾੜਾ ਜਿਹਾ ਧਿਆਨ ਉਧਰ।
ਕੀ ਮਾਮਲਾ ਜੀ? ਕੀ ਮਾਮਲਾ ਕੀ ਆ ਜੀ?
ਕੁਛ ਨਹੀਂ ਵੀਰੇ, ਲੱਗ ਗਈ ਅੱਗ ਨਾ, ਹੁਣ ਪਲਾਸਟਿਕ ਹੈ।
ਅੱਛਾ ਜੀ।
ਗਡਾਊਨ ਬਣਿਆ ਹੋਇਆ, ਫੈਕਟਰੀ ਤਾਂ ਹੈ ਨਹੀਂ ਕੋਈ।
ਕੀ ਇਹ ਮਤਲਬ ਕਿ ਕਿਸ ਚੀਜ਼ ਦਾ ਗੋਡਾਊਨ ਆ ਜੀ?
ਪਲਾਸਟਿਕ ਦਾ ਜੀ।
ਪਲਾਸਟਿਕ ਦਾ ਗੋਡਾਊਨ ਹੈ। ਤੇ ਪਤਾ ਲੱਗਿਆ ਕਿਸ ਤਰ੍ਹਾਂ ਅੱਗ ਲੱਗੀ?
ਨਾ ਪਤਾ ਨਹੀਂ, ਇਹ ਤਾਂ ਬੰਦ ਪਿਆ ਕਾਫੀ ਟਾਈਮ ਤੋਂ ਨਾ।
ਤੇ ਫਾਇਰ ਕਰਮੀ ਪਹੁੰਚ ਗਏ ਆ ਜੀ?
ਹਾਂਜੀ, ਆ ਲੱਗੇ ਹੋਏ ਨੇ ਜੀ ਪਾਣੀ ਦਾ ਧਿਆਨ।
ਇਹ ਸਰ ਸੈਂਟਰ ਮਾਰਕੀਟ ਪੈਂਦੀ ਹੈ ਜੀ।
ਆਇਆ ਜੀ ਇੱਥੇ?
ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਥੋੜ੍ਹੀ ਜਿਹੀ ਅੱਗ ਦੱਸਿਆ ਰਾਤ, ਹੁਣ ਅਸੀਂ ਜਦ ਦੇਖੀ ਅੱਗ, ਨਾਲੇ ਫਾਇਰ ਬ੍ਰਿਗੇਡ ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ ਫੈਕਟਰੀ ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ ਸਾਨੂੰ ਨਾ ਇੱਥੇ ਇੱਕ ਸੌ ਬਾਰਾਂ ਫੋਨ ਕਰਿਆ ਵਾ, ਅਸੀਂ ਇੱਕ ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ, ਪਹੁੰਚ ਗਈ। ਨਾਲੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਜੀ, ਆ ਫਾਇਰ ਬ੍ਰਿਗੇਡ ਆ ਗਈਆਂ ਗੱਡੀਆਂ ਜੀ।
ਇਹ ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰਦੇ ਕੀ ਕਹਿੰਦਾ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਜੀ ਸਰ, ਅੱਗੇ ਫੈਲ ਰਹੀ ਹੈ, ਦੇਖੋ ਅੱਗੇ ਫਿਰ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।